ਲੋਕ ਸਭਾ ਚੋਣਾਂ 2024 ਦੇ ਲਈ ਹਲਕਾ ਬਠਿੰਡਾ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਬੀਬੀ harsimrat kaur badal ਚੋਣ ਮੈਦਾਨ 'ਚ ਹਨ। ਜਾਣਕਾਰੀ ਹੈ ਕਿ ਬੀਬੀ harsimrat kaur badal ਸਾਰੇ ਉਮੀਦਵਾਰਾਂ 'ਚੋਂ ਸਭ ਤੋਂ ਅਮੀਰ ਨੇ। ਤਾਂ ਜਾਣਦੇ ਹਾਂ ਕਿ ਬੀਬੀ harsimrat kaur badal ਕਿਹੜੀਆਂ-ਕਿਹੜੀਆਂ ਚੀਜ਼ਾਂ ਦੇ ਮਾਲਕ ਨੇ ਤੇ ਆਪਣੇ ਚੋਣ ਹਲਫਨਾਮੇ 'ਚ harsimrat kaur badal ਨੇ ਕੀ ਕੁਝ ਲਿਖਵਾਇਆ। harsimrat kaur badal ਨੇ ਬਠਿੰਡਾ ਲੋਕ ਸਭਾ ਹਲਕੇ ਤੋਂ ਲਗਾਤਾਰ 3 ਵਾਰ ਸਾਲ 2009, 2014 ਅਤੇ 2019 'ਚ ਜਿੱਤ ਹਾਸਲ ਕੀਤੀ ਹੈ। ਚੌਥੀ ਵਾਰ harsimrat kaur badal ਚੋਣ ਮੈਦਾਨ 'ਚ ਹਨ। ਸੁਖਬੀਰ ਸਿੰਘ ਬਾਦਲ ਦੇ ਨਾਲ ਉਹਨਾਂ ਨੇ 198.51 ਕਰੋੜ ਰੁਪਏ ਦੀ ਪ੍ਰਾਪਰਟੀ ਤੇ HUF ਖਾਤੇ ਦੇ ਨਾਲ ਉਹ ਸਭ ਤੋਂ ਅਮੀਰ ਹਨ। harsimrat kaur badal ਨੇ ਆਪਣੇ ਚੋਣ ਹਲਫਨਾਮੇ 'ਚ ਦੱਸਿਆ ਕਿ ਉਹਨਾਂ ਦੇ ਕੋਲ ਕੈਸ਼ ਸਿਰਫ 4136 ਰੁਪਏ ਦਾ ਹੀ ਹੈ। ਚੱਲ ਪ੍ਰਾਪਰਟੀ harsimrat kaur badal ਦੀ 30 ਕਰੋੜ 49 ਲੱਖ 51,373 ਰੁਪਏ ਦੀ ਹੈ। ਅਚਲ ਪ੍ਰਾਪਰਟੀ 21 ਕਰੋੜ 9 ਲੱਖ 29 ਹਜ਼ਾਰ ਰੁਪਏ ਦੀ ਹੈ। harsimrat kaur badal ਦੇ ਬੈਂਕ ਖਾਤੇ 'ਚ 26,86,158 ਰੁਪਏ ਜਮ੍ਹਾਂ ਨੇ। harsimrat kaur badal ਦੇ ਕੋਲ ਕਿਸੇ ਵੀ ਤਰੀਕੇ ਦੀ ਕੋਈ ਵੀ ਗੱਡੀ ਨਹੀਂ ਹੈ। ਜੇ ਗਹਿਣਿਆਂ ਦੀ ਗੱਲ ਕਰੀਏ ਤਾਂ harsimrat kaur badal ਦੇ ਕੋਲ 7 ਕਰੋੜ ਰੁਪਏ ਦੇ ਗਹਿਣੇ ਨੇ। ਇਹਨਾਂ ਗਹਿਣਿਆਂ 'ਚ ਸੋਨਾ, ਚਾਂਦੀ ਤੇ ਹੀਰਾ ਸ਼ਾਮਲ ਹੈ। ਇਹ ਤਾਂ ਸੀ ਕਿ ਇਸ ਵਾਰ ਦੇ ਚੋਣ ਹਲਫਨਾਮੇ 'ਚ harsimrat kaur badal ਨੇ ਕੀ ਕੁਝ ਲਿਖਵਾਇਆ। ਪਰ ਜੇ ਗੱਲ ਸਾਲ 2019 ਦੀ ਕਰੀਏ ਤਾਂ ਉਦੋਂ harsimrat kaur badal ਦੀ ਚੱਲ ਪ੍ਰਾਪਰਟੀ 24 ਕਰੋੜ 17 ਲੱਖ 98,952 ਰੁਪਏ ਦੀ ਸੀ। ਅਚਲ ਪ੍ਰਾਪਰਟੀ 15 ਕਰੋੜ 90 ਲੱਖ 42,562 ਰੁਪਏ ਦੀ ਸੀ। ਸਾਲ 2014 'ਚ harsimrat kaur badal ਦੀ ਚੱਲ ਪ੍ਰਾਪਰਟੀ 12 ਕਰੋੜ 2 ਲੱਖ 48,171 ਰੁਪਏ ਦੀ ਸੀ। ਅਚਲ ਪ੍ਰਾਪਰਟੀ 61 ਕਰੋੜ 44 ਲੱਖ 99,625 ਰੁਪਏ ਦੀ ਸੀ। ਸਾਲ 2009 ਦੇ ਵਿੱਚ harsimrat kaur badal ਦੇ ਕੋਲ ਚੱਲ ਪ੍ਰਾਪਰਟੀ 3 ਕਰੋੜ 3 ਲੱਖ 8,867 ਰੁਪਏ ਦੀ ਸੀ ਤੇ ਚੱਲ ਪ੍ਰਾਪਰਟੀ 36 ਕਰੋੜ 19 ਲੱਖ 35,432 ਰੁਪਏ ਦੀ ਸੀ। ਸੋ ਇਹ ਸਾਰਾ ਲੇਖਾ ਜੋਖਾ ਸੀ harsimrat kaur badal ਦਾ ਕਿ harsimrat kaur badal ਦੇ ਕੋਲ ਇਸ ਸਾਲ ਉਹਨਾਂ ਆਪਣੇ ਚੋਣ ਹਲਫਨਾਮੇ ਦੇ ਵਿੱਚ ਕੀ ਕੁਝ ਲਿਖਵਾਇਆ ਤੇ ਉਸ ਤੋਂ ਪਹਿਲਾਂ ਸਾਲ 2009 ਦੇ ਵਿੱਚ harsimrat kaur badal ਦੇ ਕੋਲ ਕਿੰਨੀ ਪ੍ਰਾਪਰਟੀ ਸੀ, ਸਾਲ 2014 ਦੇ ਵਿੱਚ harsimrat kaur badal ਦੇ ਕੋਲ ਕਿੰਨੀ ਪ੍ਰਾਪਰਟੀ ਸੀ ਤੇ ਸਾਲ 2019 ਦੇ ਵਿੱਚ harsimrat kaur badal ਦੇ ਕੋਲ ਕਿੰਨੀ ਪ੍ਰਾਪਰਟੀ ਸੀ। ਸੋ ਕੁੱਲ ਮਿਲਾ ਕੇ ਵੇਖਿਆ ਜਾਵੇ ਤਾਂ ਸਾਲ 2024 ਦੇ ਵਿੱਚ harsimrat kaur badal ਦੀ ਪ੍ਰਾਪਰਟੀ 'ਚ ਜ਼ਰੂਰ ਵਾਧਾ ਹੋਇਆ ਹੈ।